ਹਾਂਜੀ, ਸਾਰਿਆਂ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਇੱਕ ਮਾਲੀ ਦਿਖਾਉਣਾ ਤੁਹਾਨੂੰ, ਮੋਹਰਾ ਦਾ ਮਾਲੀ ਆ। ਕੱਟਾ ਬਹੁਤ ਚੰਗਾ ਸ਼ੌਕੀਨ ਆ, ਚੰਗਾ ਸੋਹਣੀ ਸਾਂਭ ਸੰਭਾਲ ਦੇ ਵਿੱਚ ਪਲਿਆ ਹੈ ਦੋਸਤੋ। ਜੇਕਰ ਏਰੀਆ ਦੀ ਗੱਲ ਕਰ ਲਈਏ ਜਿੱਥੇ ਕਿਸੇ ਵੀਰ ਨੇ, ਖਰੀਦਦਾਰ ਵੀਰ ਨੇ ਪਹੁੰਚ ਕਰਨੀ ਆ, ਤਾਂ ਤੁਸੀਂ ਜਿਹੜਾ ਦੋਸਤੋ ਪਿੰਡ ਭਗਵਾਂ, ਤਹਿਸੀਲ ਲੋਪੋਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਕਰਨੀ ਆ। ਅਟਾਰੀ ਬਿਲਕੁਲ ਨਜ਼ਦੀਕ ਆ। ਇੱਕ ਪਾਸਿਓਂ ਜੇਕਰ ਆਪਾਂ ਦੋਸਤੋ ਅਟਾਰੀ ਵਾਲੇ ਪਾਸਿਓਂ ਆ ਰਹੇ ਆ ਤਾਂ ਰਾਣੀਕੇ ਤੋਂ ਤੁਸੀਂ ਸਿੱਧਾ ਵਣੀਏ ਕੇ ਤੇ ਕਮਾਸਕਾ ਤੇ ਚੰਡੀਗੜ੍ਹ ਪੈਂਦਾ ਇੱਕ ਪਿੰਡ, ਤੇ ਚੰਡੀਗੜ੍ਹ ਦੇ ਨਾਲ ਭਗਵਾਂ ਪਿੰਡ ਹੈਗਾ। ਇੱਕ ਚੰਡੀਗੜ੍ਹ ਉਹ ਭੁਲੇਖਾ ਪਾਉਂਦਾ, ਇੱਕ ਚੰਡੀਗੜ੍ਹ ਜੇਕਰ ਆਪਾਂ ਅੰਮ੍ਰਿਤਸਰ ਆ ਜਾਈਏ ਤੇ ਇਹ ਵੀ ਭੁਲੇਖਾ ਪਾਉਂਦਾ ਵੀ ਚੰਡੀਗੜ੍ਹ ਦੇ ਨਾਲ ਲੱਗਦਾ ਪਿੰਡ ਭਗਵਾਂ। ਬਿਲਕੁਲ ਬਾਰਡਰ ਤੋਂ ਅੱਠ ਸੱਤ ਕਿਲੋਮੀਟਰ ਦੂਰੀ ਹਟਵਾਂ ਜਿਹੜਾ ਦੋਸਤੋ ਪਿੰਡ ਆ, ਤੇ ਬੜੇ ਚੰਗੇ ਸ਼ੌਂਕ ਦੇ ਨਾਲ ਪਾਲਿਆ ਮਾਲੀ ਜਿਹੜਾ ਆਪਾਂ ਅੱਜ ਤੁਹਾਨੂੰ ਦਿਖਾ ਰਹੇ ਆ। ਸਰਦਾਰ ਜੁਗਰਾਜ ਸਿੰਘ ਓਨਰ ਆ, ਮਾਲਕ ਆ, ਬੜੀ ਚੰਗੀ ਸੋਹਣੀ ਸੇਵਾ ਦਿੱਸੀ ਆ, ਬੜੀ ਵਧੀਆ ਸੇਵਾ ਕੀਤੀ ਆ। ਤੇ ਮਾਲੀ ਦਾ ਕੱਦ ਕਾਠ ਤੇ ਸ਼ੌਕੀਨੀ ਤੁਹਾਨੂੰ ਦੱਸਦੀ ਪਈ ਆ ਦੋਸਤੋ ਵੀ ਮਾਲੀ ਵਾਕਈ ਕਿਸੇ ਚੰਗੇ ਫਾਦਰ ਤੇ ਚੰਗੀ ਮਦਰ ਬਲੱਡ ਲਾਈਨ ਦਾ ਜਿਹੜਾ ਬੱਚਾ ਹੈ। ਫਾਦਰ ਵੱਲੋਂ ਦੱਸਣ ਮੁਤਾਬਕ ਗੱਲ ਕੀਤੀ ਗਈ ਹੈ, ਡਾਕਟਰ ਸਾਹਿਬਾਨ ਦੇ ਨਾਲ ਵੀ ਗੱਲ ਕੀਤੀ ਗਈ ਹੈ, ਜਿਹਨੇ ਇਸ ਦੀ ਮਦਰ ਨੂੰ ਏ ਆਈ ਕੀਤੀ ਸੀ ਵੀ ਅਰਜੁਨ ਕੂੰਗੜ ਦਾ ਬੱਚਾ ਹੈ। ਉਮਰ ਦੀ ਗੱਲ ਕਰ ਲਈਏ ਤੇ ਪੂਰੀ ਵੀਡੀਓ ਦੇ ਐਂਡ ਦੇ ਵਿੱਚ ਜਿਹੜਾ ਦੋਸਤੋ ਤੁਹਾਨੂੰ ਮਾਲਕ ਓਨਰ ਜਗਰਾਜ ਸਿੰਘ ਵੱਲੋਂ ਵੀ ਦੱਸਿਆ ਗਿਆ ਵੀ ਕਿੰਨੀ ਉਮਰ ਆ ਤੇ ਕਿਵੇਂ ਦੰਦੋਂ ਆ। ਪੂਰੀ ਗੱਲਬਾਤ ਜਿਹੜੀ ਆਪਾਂ ਜੁਗਰਾਜ ਸਿੰਘ ਦੇ ਨਾਲ ਕੀਤੀ ਆ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਜੂਗੀ। ਬਾਕੀ ਮਾਲੀ ਕੱਦ ਕਾਠ ਦੇ ਵਿੱਚੋਂ ਬਹੁਤ ਵੱਡਾ ਹੈ ਜੀ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਤੇ ਮਦਰ ਦਾ ਜਿਹੜਾ ਮਿਲਕ ਆ ਦੋਸਤੋ ਚੰਗਾ ਖੁੱਲਾ ਮਾਂ ਦਾ ਦੁੱਧ ਦੱਸਿਆ ਗਿਆ ਸੀਗਾ ਇਸ ਕੱਟੇ ਦੀ ਦਾ। ਮਦਰ ਵੀ ਅਠਾਰਾਂ ਉੱਨੀ ਲੀਟਰ ਨੂੰ ਜਿਹੜੀ ਆ ਦੋਸਤੋ ਪਹੁੰਚ ਕਰਦੀ ਸੀਗੀ ਤੇ ਬਿਲਕੁਲ ਸ਼ੋਲਡਰ ਦੇ ਨਾਲ ਟੱਚ ਕਰਦਾ ਜਿਹੜਾ ਦੋਸਤੋ ਇਹ ਮਾਲੀ ਆ। ਤੇ ਠੰਡਾ ਧੀਰਾ ਤਾਂ ਬਹੁਤ ਜ਼ਿਆਦਾ ਲਾਡਾਂ ਦੇ ਨਾਲ ਪਾਲਿਆ ਦੋਸਤੋ। ਠੰਡਾ ਧੀਰਾਪਨ ਤਾਂ ਜਿਹੜਾ ਦੋਸਤੋ ਨਾਰਮਲੀ ਸੁਭਾਅ ਦੇ ਵਿੱਚ, ਨੇਚਰ ਦੇ ਵਿੱਚ ਹੋਵੇਗਾ। ਸੋ ਪੂਰੀ ਗੱਲਬਾਤ ਇਸ ਮਾਲੀ ਦੀ, ਪੂਰਾ ਵਿਖਾਵਾ ਸ਼ੋਅ ਕੁਆਲਿਟੀ ਵਾਈਜ਼ ਜਿਹੜਾ ਦੋਸਤੋ ਉਹ ਵੀ ਆਪਾਂ ਕਰਾਂਗੇ, ਤੇ ਨਾਲ ਦੀ ਨਾਲ ਖੁੱਲੇ ਸੱਦੇ ਆ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਇਹ ਮਾਲੀ ਖਰੀਦਣਾ ਹੈ। ਜੈਡ ਬਲੈਕ ਆ ਦੋਸਤੋ, ਪੂਛ ਤੋਂ ਲੈ ਕੇ ਮੱਥੇ ਤੱਕ ਇੱਕ ਵੀ ਵਾਲ ਜਿਹੜਾ ਵਾਈਟ ਨਹੀਂ ਨਜ਼ਰ ਆਊਗਾ ਮਾਲੀ ਦੇ ਵਿੱਚ। ਇਹ ਪੂਰੀ ਸ਼ਰਤ ਵਾਲੀ ਗੱਲ ਆ ਤੇ ਗਰੰਟੀ ਵਾਲੀ ਗੱਲ ਆ। ਬਿਲਕੁਲ ਜੈਟ ਬਲੈਕ ਜਿਹੜਾ ਦੋਸਤੋ ਮਾਲੀ ਆ ਤੇ ਮੁਰ੍ਹਾ ਦਾ ਮਾਲੀ ਆ। ਮਦਰ ਮਿਲਕ ਰਿਕਾਰਡ ਬਹੁਤ ਚੰਗਾ ਸੀਗਾ।
ਤੇ ਬੜੇ ਸ਼ੌਂਕ ਦੇ ਨਾਲ ਸਾਂਭਿਆ ਸਰਦਾਰ ਹੋਰਾਂ ਨੇ। ਪੂਰੀ ਗੱਲਬਾਤ ਵੀ ਆਪਾਂ ਕਰਾਂਗੇ ਵੀਡੀਓ ਦੇ ਜਿਹੜਾ ਦੋਸਤੋ ਲਾਸਟ ਦੇ ਵਿੱਚ ਤੁਹਾਨੂੰ ਪੂਰੀ ਇੰਟਰਵਿਊ ਜਿਹੜੀ ਆ ਆਪਾਂ ਜਗਰਾਜ ਸਿੰਘ ਤੋਂ ਲਈ ਆ, ਉਹ ਮਿਲ ਜੂਗੀ। ਤੇ ਮਾਲੀ ਦੇ ਹਰ ਫੰਕਸ਼ਨਲੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਤੁਸੀਂ ਵੇਖ ਸਕਦੇ ਹੋ ਟੈਸਟੀਕਲ ਦੀ ਸ਼ੇਪ ਵੀ ਬਿਲਕੁਲ ਸਟੇਟ ਆ, ਵੱਡੇ ਟੈਸਟੀਕਲ ਨੇ, ਕ੍ਰੋਸਿੰਗ ਕਰਦਾ, ਜੰਪ ਲਾਉਂਦਾ ਹੈ। ਵਧੀਆ ਚੰਗੀਆਂ ਮੱਝਾਂ ਇਸ ਤੋਂ ਬਣੀਆਂ ਨੇ। ਅੱਗੇ ਰਿਜ਼ਲਟ ਵੀ ਜਿਹੜੇ ਮਿਲੇ ਆ, ਜਿਹੜੇ ਸ਼ੌਂਕੀ ਵੀਰ ਨੇ ਖਰੀਦਣਾ ਹੋਇਆ ਉਹ ਇਸ ਮਾਲੀ ਦਾ ਰਿਜ਼ਲਟ ਵੀ ਤੁਸੀਂ ਵੇਖ ਸਕਦੇ ਹੋ। ਪੱਚੀ ਮੱਝਾਂ ਜਿਹੜੀਆਂ ਦੋਸਤੋ ਅੱਜ ਤੱਕ ਜਿਹੜੀਆਂ ਗੱਭਣ ਠਹਿਰੀਆਂ ਨੇ ਇਹਦੇ ਤੋਂ, ਕੁਝ ਕੁ ਮੱਝਾਂ ਸੂਈਆਂ ਨੇ ਤੇ ਕੁਝ ਕੁ ਹਜੇ ਸੂਣ ਦੇ ਅੱਧ ਪਚੱਧ ਵਿੱਚ ਨੇ। ਤੇ ਮਾਲੀ ਦੀ ਜਦੋਂ ਪਿੱਠ ਤੇ ਹੱਥ ਲਾਈਏ ਤੇ ਮਾਲੀ ਪੂਛ ਐਂ ਚੁੱਕ ਖਲੋਂਦਾ ਵੀ ਜਿਵੇਂ ਨਾ ਤਿੰਨ ਸਿੰਗਾ ਬਣ ਜਾਂਦਾ, ਦੋ ਸਿੰਗ ਤਾਂ ਮੱਥੇ 'ਚ ਤੇ ਇੱਕ ਸਿੰਗ ਜਿਹੜਾ ਦੋਸਤੋ ਪੂਛ ਦਾ ਬਣਾ ਲੈਂਦਾ ਕਦੀ ਕਦੀ, ਇਹ ਵੀ ਸੁਣਨ ਦੇ ਵਿੱਚ ਆਇਆ। ਤੇ ਗੁਲਾਈ ਦੇ ਵਿੱਚ ਪੂਛ ਮੋੜ ਕੇ ਖੜ ਜਾਂਦਾ। ਤੇ ਇੱਕ ਪਾਸੇ ਅੰਕਲ ਬਲਵਿੰਦਰ ਸਿੰਘ ਕਰਤਾ ਧਰਤਾ ਨੇ ਇਸ ਘਰ ਦੇ, ਉਹ ਕਹਿੰਦੇ ਆ ਵੀ ਜਦੋਂ ਪੂਛ ਮੋੜ ਕੇ ਖੜ ਜਾਂਦਾ ਨਾ ਤੇ ਮੋਰ ਜਾਪਦਾ। ਤੇ ਜਿਹੜੇ ਸ਼ੌਕੀਨ ਵੀਰ ਇਹਨੂੰ ਖਰੀਦਣਗੇ ਉਹਨਾਂ ਦਾ ਦਿਲ ਵੀ ਇਹਨੇ ਚੁਰਾਉਣਾ, ਇਹ ਦਿਲਾਂ ਦਾ ਚੋਰ ਵੀ ਆ। ਆ ਜਾਓ ਪੂਰੀ ਗੱਲਬਾਤ ਕਰਦੇ ਆ, ਮਾਲੀ ਵਿਖਾਉਣੇ ਆ। ਤੇ ਠੰਡੇ ਧੀਰੇ ਜਿਹੜੇ ਪਸ਼ੂ ਦੀ ਦੋਸਤੋ ਇਹ ਵੀ ਨਿਸ਼ਾਨੀ ਬੜੀ ਵੱਡੀ ਆ, ਠੀਕ ਆ। ਤੇ ਪਤਲੀ ਚਮੜੀ ਦਾ, ਜਿਵੇਂ ਆਪਾਂ ਮੱਝਾਂ ਕਹਿ ਦਿੰਦੇ ਪਤਲੀ ਚਮੜੀ ਦੀਆਂ, ਉਸੇ ਤਰ੍ਹਾਂ ਮਾਲੀ ਵੀ ਬੜੀ ਪਤਲੀ ਚਮੜੀ ਦਾ। ਤੇ ਸਿਫਤ ਜਿਹੜੀ ਇਸ ਮਾਲੀ ਦੀ ਕਰਨੀ ਬਣਦੀ ਆ, ਅੱਖੀ ਵੇਖੂਗਾ ਜਿਹੜਾ ਵੀਰ ਕੋਈ ਕਿਸਾਨ ਵੀਰ ਘਰ ਪਹੁੰਚ ਕੇ, ਨਜ਼ਾਰਾ ਆ ਜਾਊਗਾ ਯਾਰ, ਗੱਲ ਕਾਹਦੀ ਹੈ, ਨਜ਼ਾਰਾ ਆ ਜਾਊਗਾ। ਇੱਕ ਛੇ ਫੁੱਟ ਦਾ ਬੰਦਾ ਖੜਾ ਕੋਲ ਮੋਢਿਆਂ ਦੇ ਨਾਲ ਜਿਹੜਾ ਦੋਸਤੋ ਸ਼ੋਲਡਰ ਦੇ ਨਾਲ ਪੁੱਠਾ ਟੱਚ ਕਰਦਾ ਮਾਲੀ ਦਾ। ਤੇ ਆਜੋ ਫਿਰ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਸਰਦਾਰ ਸਾਹਿਬ ਤੋਂ ਕੀ ਇਨਫੋਰਮੇਸ਼ਨ ਆ। ਆਜੋ ਜੀ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, Rajsandhu Farming ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਵੀਰ ਜੀ ਠੀਕ ਠਾਕ?
ਠੀਕ ਠਾਕ ਵਧੀਆ ਜੀ। ਪਿੰਡ ਭੰਗਵਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਲੋਪੋਕੇ, ਨਜ਼ਦੀਕ ਅਟਾਰੀ।
ਠੀਕ ਹੈ ਜੀ। ਅਟਾਰੀ ਬਈ, ਅਟਾਰੀ ਦੀ ਦੂਰੀ ਵੀਰ ਜੀ ਕਿੰਨੀ ਹੈਗੀ ਆ?
ਇੱਥੋਂ ਜੀ ਲਗਭਗ ਬਾਰਾਂ ਕਿਲੋਮੀਟਰ।
ਬਾਰਾਂ ਕਿਲੋਮੀਟਰ।
ਹਾਂਜੀ।
ਇੱਧਰ ਇੱਕ ਪਾਸੇ ਲੋਪੋ ਚੋਗਾਵਾਂ ਰਹਿ ਗਿਆ, ਸੱਤ ਕਿਲੋਮੀਟਰ, ਠੀਕ ਆ।
ਲੋਪੋਕੇ ਚੋਗਾਵਾਂ ਸਾਨੂੰ ਸੱਤ ਕਿਲੋਮੀਟਰ ਜੀ। ਹਾਂਜੀ
ਤੇ ਨਾਲ ਲੱਗਦੇ ਹੋਰ ਪਿੰਡ ਇੱਥੇ ਆਪਣੇ, ਉਹ ਵੀ ਜ਼ਰੂਰ ਦੱਸ ਦਿਓ ਭੈਣ ਭਰਾਵਾਂ ਨੂੰ, ਜਿਹੜਾ ਵੀ ਸੌਖਾ ਇੱਥੇ ਪਹੁੰਚ ਹੋ ਜੇ ਕਿਸੇ ਦੀ।
ਬਿਲਕੁਲ, ਸਾਡੇ ਨਜ਼ਦੀਕ ਬਹੁਤ ਮਸ਼ਹੂਰ ਪਿੰਡ ਕਿਰਲਗੜ੍ਹ ਕਿਰਲਗੜ੍ਹ ਹੈ, ਜਿੱਥੇ ਬਹੁਤ ਅ, ਛਿੰਝ ਲੱਗਦੀ ਆ।
ਹਾਂਜੀ। ਹਾਂਜੀ।
ਬੱਚੀ ਪਿੰਡ ਬਹੁਤ ਨਜ਼ਦੀਕ ਹੈ ਸਾਨੂੰ।
ਬੱਚੀ ਪਿੰਡ ਨਾਲ ਆ ਤੇ ਇੱਕ
ਹਾਂਜੀ। ਭੰਗਵਾ ਸਿੱਧਵਾਂ ਪਿੰਡ ਹੈ ਜੀ।
ਭਗਵਾਂ ਸਿੱਧਵਾਂ, ਇਹ ਦੋ ਪਿੰਡ ਨਾਲ ਨਾਲ ਹੀ ਹੈ, ਬਲਕਿ ਦੋਵਾਂ ਪਿੰਡ ਆ, ਭਗਵਾਂ ਤੇ ਸਿੱਧਵਾਂ।
ਹਾਂਜੀ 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 ਹਾਂਜੀ
ਠੀਕ ਆ। ਅੱਛਾ ਵੀਰ, ਇਸ ਮਾਲੀ ਦੀ ਡਿਟੇਲ ਆਪਾਂ ਸਾਂਝੀ ਕਰੀਏ ਭੈਣ ਭਰਾਵਾਂ ਤੱਕ।
ਹਾਂਜੀ।
ਪਹਿਲਾਂ ਤਾਂ ਇਹ ਦੱਸ ਦਿਓ ਵੀ ਇਹ ਵਿਕਾਊ ਆ, ਵਿਕਰੀ ਦੇ ਲਈ ਮੌਜੂਦ ਆ, ਅਵੇਲੇਬਲ ਆ?
ਹਾਂਜੀ।
ਠੀਕ ਆ। ਸੇਲ ਕਰਨਾ ਚਾਹੁੰਦੇ ਹੋ ਤੁਸੀਂ?
ਹਾਂਜੀ, ਬਿਲਕੁਲ ਜੀ।
ਤੇ ਕੀ ਇਹਦੀ ਡਿਟੇਲ ਆ, ਰਿਕਾਰਡ ਪਿਛਲਾ ਕੀ ਹੈਗਾ, ਮਦਰ ਦਾ ਰਿਕਾਰਡ ਕੀ, ਆਪਣੇ ਘਰ ਦਾ ਜੰਮਿਆ ਪਲਿਆ ਜਾਂ ਆਪਾਂ ਖਰੀਦਿਆ ਹੋਇਆ ਸੀਗਾ ਜੀ?
ਨਹੀਂ ਜੀ, ਬਿਲਕੁਲ ਘਰ ਦਾ ਜੰਮਿਆ ਪਲਿਆ ਜੀ। ਇਹਦੀ ਮਦਰ ਦਾ ਰਿਕਾਰਡ ਹੈਗਾ ਜੀ ਉੱਨੀ ਲੀਟਰ ਦੇ ਲਗਭਗ।
ਅੱਛਾ ਜੀ, ਓਕੇ, ਠੀਕ ਆ।
ਹਾਂਜੀ ਹਾਂਜੀ
ਉੱਨੀ ਲੀਟਰ ਦੇ ਲਗਭਗ ਜਿਹੜਾ ਦੋਸਤੋ ਇਸ ਦੀ ਮਦਰ ਦਾ ਮਿਲਕ ਰਿਕਾਰਡ ਆ।
ਹਾਂਜੀ।
ਤੇ ਫਾਦਰ ਵਾਲੇ ਪਾਸਿਓਂ ਵੇਖੀਏ ਵੀਰ, ਤੇ ਕਿਸ ਬੁੱਲ ਦਾ ਬੱਚਾ ਹੈ?
ਇਹ ਜੀ ਅਰਜਨ ਕੂੰਗੜ ਦਾ ਸੀਮਨ ਜਿਹੜਾ।
ਅਰਜਨ ਕੂੰਗੜ ਦਾ ਬੱਚਾ।
ਹਾਂਜੀ।
ਇਹ ਸੀਮਨ ਆਪਾਂ ਆਪ ਹੀ ਰਖਵਾਇਆ ਸੀਗਾ ਡਾਕਟਰ ਸਾਹਿਬ ਤੋਂ, ਆਪਣੇ ਆਪ ਦੇ ਰਿਲੇਟਿਵ ਜਾਂ ਬਿਲਕੁਲ ਕਲੋਜ਼ਲੀ ਬੰਦੇ ਆ ਡਾਕਟਰ ਸਾਹਿਬ।
ਹਾਂਜੀ ਹਾਂਜੀ, ਡਾਕਟਰ ਸਾਹਿਬ ਕੋਲ ਰਖਾਇਆ ਸੀ। ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ,
ਕਿਸੇ ਵੀਰ ਨੇ ਗਾਂਹ ਖਰੀਦਣਾ ਤੇ ਉਹਨਾਂ ਤੋਂ ਪੁੱਛਗਿੱਛ ਵੀ ਕਰ ਸਕਦਾ।
ਬਿਲਕੁਲ ਜੀ, ਕਰ ਸਕਦਾ ਜੀ ਬਕਾਇਦਾ।
ਠੀਕ ਆ। ਅਰਜਨ ਕੂੰਗੜ ਦਾ ਬੱਚਾ ਜੀ।
ਹਾਂਜੀ, ਬਿਲਕੁਲ ਐਡਰੈਸ ਦਾਂਗੇ ਡਾਕਟਰ ਦਾ।
ਠੀਕ ਆ। ਤੇ ਇਹਦੀ ਉਮਰ ਦੀ ਗੱਲ ਕਰੀਏ ਵੀਰ, ਕਿੰਨੀ ਕੁ ਉਮਰ ਹੈ?
ਉਮਰ ਇਹਦੀ ਲਗਭਗ ਚਾਰ ਸਾਲ ਦੇ ਲਗਭਗ ਹੋਊ।
ਚਾਰ ਸਾਲ ਦੇ ਲਗਭਗ।
ਹਾਂਜੀ, ਛੇ ਦੰਦ ਜੀ ਮੂੰਹ ਤੋਂ।
ਮੂੰਹੋਂ ਛੇ ਦੰਦ ਹੋਊਗਾ। ਠੀਕ ਆ ਜੀ, ਮੂੰਹੋਂ ਛੇ ਦੰਦ ਦੇ ਭਰਾਵੋ। ਤੇ ਮਾਲੀ ਦੀ ਬਾਡੀ ਬਣਤਰ ਇੱਕ ਵਾਰੀ ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੇਖ ਲਈ ਆ ਤੇ ਫੁੱਲ ਇਨਫੋਰਮੇਸ਼ਨ ਜਿਹੜੀ ਆ ਵੀਰ ਨੇ ਵੀ ਦਿੱਤੀ ਆ ਵੀ ਮਦਰ ਮਿਲਕ ਰਿਕਾਰਡ ਜਿਹੜਾ ਦੋਸਤੋ ਅਠਾਰਾਂ ਤੋਂ ਪਲੱਸ, ਅਠਾਰਾਂ ਉੱਨੀ ਅਠਾਰਾਂ ਦੇ ਬਿਲਕੁਲ ਜਿਹੜਾ ਨੇੜੇ ਤੇੜੇ ਮਦਰ ਮਿਲਕ ਰਿਕਾਰਡ ਸੀਗਾ। ਤੇ ਬਾਪ ਵਾਲੇ ਪੱਖ ਤੋਂ ਜੇਕਰ ਦੋਸਤੋ ਆਪਾਂ ਗੱਲ ਕਰੀਏ ਤੇ ਅਰਜੁਨ ਕੂੰਗੜ ਦਾ ਜਿਹੜਾ ਇਹ ਬੱਚਾ, ਬਾਕੀ ਹਾਈਟ ਕੱਦ ਐਕਸਟਰਾ ਆਰਡੀਨਰੀ ਆ। ਅੱਜ ਉਮਰ ਦੇ ਏਜ ਦੇ ਅਕੋਰਡਿੰਗ ਦੇਖੀਏ ਤਾਂ ਬਿਲਕੁਲ ਚਾਰ ਸਾਲ ਦੇ ਨੀਅਰ ਅਬਾਊਟ ਜਿਹੜੀ ਇਸ ਦੀ ਏਜ ਹੈਗੀ ਆ ਤੇ ਮੂੰਹੋਂ ਛੇ ਦੰਦ ਆ।
ਛੇ ਫੁੱਟ।
ਠੰਡਾ ਧੀਰਾ ਤੁਸੀਂ ਦੇਖ ਰਹੇ ਹੋ, ਸੀਲ ਸਾਊ ਪੂਰਾ ਹੈਗਾ। ਬਾਕੀ ਟੈਸਟੀਕਲ ਤੋਂ ਮੈਂ ਜਿਹੜਾ ਤੁਹਾਨੂੰ ਦਿਖਾ ਦਿੰਦਾ, ਬਿਲਕੁਲ ਸਟੇਟ ਟੈਸਟੀਕਲ ਨੇ। ਆ ਕਰੋ ਚੈੱਕ ਜੀ, ਟੈਸਟੀਕਲ ਦੀ ਸ਼ੇਪ ਜਿਹੜੀ ਆ ਦੋਸਤੋ ਬਿਲਕੁਲ ਜਿਹੜੇ ਪਾਰਖੂ ਵੀਰ ਨੇ, ਬਰੀਡਰ ਵੀਰ ਨੇ, ਖਿਡਾਰੀ ਵੀਰ ਨੇ, ਉਹਨਾਂ ਨੂੰ ਤੁਸੀਂ ਬਿਲਕੁਲ ਜਿਹੜੀ ਉਹਨਾਂ ਨੂੰ ਬਿਲਕੁਲ ਨਾਰਮਲੀ ਸਮਝ ਵਿੱਚ ਆ ਜਾਣੀ ਹੈ। ਠੀਕ ਆ। ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ। ਅੱਛਾ ਵੀਰ ਜੀ, ਇਹ ਬਰੀਡਿੰਗ ਪਰਪਸ ਲਈ ਵਰਤਿਆ ਗਿਆ ਕੋਈ? ਇਹ ਤੋਂ ਜੰਪ ਜੁੰਪ ਲਾਏ ਗਏ ਆ?
ਬਿਲਕੁਲ ਜੀ।
ਕਿੰਨੀਆਂ ਕਿ ਮਤਲਬ ਕਿ ਮੱਝਾਂ ਮੁੱਝਾਂ ਕ੍ਰਾਸ ਹੋ ਗਈਆਂ?
ਲਗਭਗ ਇਹਦੇ ਕੋਲ ਕੋਈ ਬਾਈ ਤੋਂ ਪੱਚੀ ਮੱਝਾਂ ਕ੍ਰਾਸ ਹੋਈਆਂ ਨੇ ਤੇ ਬਿਲਕੁਲ ਜਿਹੜੇ ਰਿਜ਼ਲਟ ਇੱਕ ਨੰਬਰ ਆਏ ਨੇ।
ਹੂੰ ਹੂੰ ਇੱਕ ਨੰਬਰ ਆਏ, ਮਤਲਬ ਕਿ ਕੱਟੀਆਂ ਕੁੱਟੀਆਂ ਜਾਂ ਕੱਟੇ ਆਏ ਆ, ਬਿਲਕੁਲ ਜੈਡ ਬਲੈਕ ਹੀ ਆ ਰਹੇ ਆ।
ਹਾਂਜੀ ਹਾਂਜੀ, ਇਹ ਹਾਂਜੀ ਬਿਲਕੁਲ ਜੈਡ ਬਲੈਕ ਆ ਰਿਹਾ ਜੀ।
ਹਾਂਜੀ।
ਇਹਦੇ ਜਿੰਨੀਆਂ ਹੋਈਆਂ ਨੇ, ਮੰਨ ਲਓ ਇਹਦੇ 'ਚ ਕੋਈ ਦੋ ਚਾਰ ਜਿਹੜੇ ਨੇ ਉਹ ਮੰਨ ਲਓ ਕੱਟੇ ਆਏ ਹੋਣਗੇ, ਬਾਕੀ ਤਕਰੀਬਨ ਇਹਨੇ ਕੱਟੀਆਂ ਜਨਮ ਦਿੱਤਾ।
ਹੂੰ ਬਾਕੀ ਜ਼ਿਆਦੀਆਂ ਕੱਟੀਆਂ ਪਾਈਆਂ ਨੇ।
ਹਾਂਜੀ ਬਿਲਕੁਲ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਜੰਪ ਵੀ ਲਾਉਂਦਾ ਮਾਲੀ ਤੇ ਵੀਰਾਂ ਦਾ ਵੀ ਘੱਟੋ ਘੱਟ ਪੱਚੀ ਪੱਚੀ ਕੁ ਮੱਝਾਂ ਦੱਸੀਆਂ ਨਾ ਜੀ।
ਪੱਚੀ ਕੁ ਮੱਝਾਂ, ਹਾਂਜੀ, ਜ਼ਿਆਦਾ ਚਿਰ ਨਹੀਂ ਹੋਇਆ ਜੀ ਲਾਉਂਦੇ ਨੂੰ।
ਹੂੰ ਹੂੰ ਪੱਚੀ ਮੱਝਾਂ ਜਿਹੜੀਆਂ ਦੋਸਤੋ ਇਹਦੇ ਤੋਂ ਬਣੀਆਂ ਨੇ, ਕ੍ਰੋਸ ਹੋਈਆਂ ਨੇ। ਤੇ ਅੱਗੇ ਜਿਹੜੇ ਦੋਸਤੋ ਉਹਨਾਂ ਦੇ ਬੱਚੇ ਆ, ਇਸ ਮਾਲੀ ਦੇ ਬੱਚੇ ਆ, ਉਹ ਵੀ ਆਏ ਨੇ ਜਿਹੜੇ ਕਿਸੇ ਵੀ। ਅੱਛਾ ਵੀਰ ਜੀ, ਜੇਕਰ ਕਿਸੇ ਨੇ ਬੱਚੇ ਬੁੱਚੇ ਵੇਖਣੇ ਆਪਣੇ ਨੇੜੇ ਤੇੜੇ, ਉਹ ਵੀ ਮਿਲ ਜਾਣਗੇ ਇੱਥੋਂ?
ਮਿਲ ਜਾਣਗੇ ਜੀ।
ਬੱਚੇ ਆ ਚੁੱਕੇ ਇਹਦੇ ਫਿਲਹਾਲ ਜਿਹੜੇ ਮੱਝਾਂ ਤੋਂ, ਜਿਹੜੀਆਂ ਮੱਝਾਂ ਗੱਭਣ ਸੀ ਇਹਦੇ ਤੋਂ?
ਮਤਲਬ ਹਾਂਜੀ, ਕੁਛ ਤੇ ਮੱਝਾਂ ਜੇ ਗੱਭਣਾਂ ਨੇ ਇਹਦੇ ਕੋਲ।
ਹਾਂਜੀ,
ਹਾਂਜੀ, ਤੇ ਕੁਛ ਜਿਹੜੇ ਮਤਲਬ ਬੱਚੇ ਆ ਚੁੱਕੇ ਨੇ।
ਮਤਲਬ ਕਿ ਦੋ ਚਾਰ ਇੱਕ ਦੋ ਜਿੰਨੇ ਵੀ ਨਾਗ ਆਏ ਨੇ ਉਹ ਆਪਾਂ ਦਿਖਾ ਸਕਦੇ ਹਾਂ ਵੀ ਕਿਹੋ ਜਿਹਾ ਮਾਲੀ ਦਾ ਰਿਜ਼ਲਟ ਰਿਹਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ।
ਹਾਂਜੀ।
ਤੇ ਬਾਕੀ ਦੋਸਤੋ ਕੱਦ ਕਾਠ ਐਕਸਟਰਾ ਆਰਡੀਨਰੀ ਆ। ਜੇ ਹਾਈਟ ਦੀ ਭਾਜੀ ਦੀ ਗੱਲ ਕਰ ਲਈਏ, ਅਪਰੋਕਸੀਮੇਟਲੀ ਕਿੰਨੀ ਕੁ ਹਾਈਟ ਦਾ ਮਾਲਕ ਹੈਗਾ ਇਹ ਵੈਸੇ ਆ?
ਤੇ ਜੀ ਸਾਢੇ ਪੰਜ ਫੁੱਟ ਦੇ ਲਗਭਗ ਜੀ, ਛੇ ਫੁੱਟ ਮੇਰਾ ਕੱਦ ਜੋ, ਤੇ ਆਹ ਵੇਖ ਲਓ ਤੁਸੀਂ ਲਾਗੇ ਪ੍ਰੋਪਰ ਜਾਣਕਾਰੀ ਤੁਸੀਂ।
ਹੂੰ ਆਹ ਦੇਖੋ ਜੀ, ਬਿਲਕੁਲ ਜਿਹੜਾ ਦੋਸਤੋ ਭਾਜੀ ਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ, ਬਿਲਕੁਲ ਸ਼ੋਲਡਰ ਦੇ ਬਰਾਬਰ ਆ। ਜੇਕਰ ਪੁੱਠਾ ਵੇਖੀਏ, ਪਿੱਠ ਵੇਖੀਏ, ਸਾਰੇ ਬੰਨੇ ਤੁਸੀਂ ਚੈੱਕ ਕਰ ਲਓ ਵੀ ਛੇ ਫੁੱਟ ਭਾਜੀ ਦਾ ਵੀ ਮੇਰਾ ਕੱਦ ਆ ਤੇ ਬਿਲਕੁਲ ਸ਼ੋਲਡਰ ਦੇ ਐਨ ਬਰਾਬਰ ਜਿਹੜਾ। ਭਾਜੀ ਮਾੜਾ ਜਿਹਾ ਥੋੜ੍ਹਾ ਅੱਗੇ ਆ ਕੇ ਦਿਖਾ ਦਿਓ ਹੋਰ ਜੀ।
ਲਓ ਜੀ।
ਆਹ ਦੇਖੋ, ਠੀਕ ਆ ਵੀ ਸ਼ੋਲਡਰ ਦੇ ਨਾਲ ਜਿਹੜਾ ਦੋਸਤੋ ਟੱਚ ਕਰਦਾ ਪੁੱਠਾ ਮਾਲੀ ਦਾ। ਸੋ ਕੱਦ ਕਾਠੀ ਵੱਲੋਂ ਜਿਹੜਾ ਦੋਸਤੋ ਪੂਰੀ ਗੱਲਬਾਤ ਆ, ਠੀਕ ਆ। ਤੇ ਸੀਲ ਸਾਊ ਮਾਲੀ ਪੂਰਾ। ਬਾਕੀ ਥੋੜ੍ਹਾ ਜਿਹਾ ਤੋੜ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਭਾਜੀ ਥੋੜ੍ਹਾ ਜਿਹਾ ਇਹਨੂੰ ਅੱਗੋਂ ਤੋਰੀਏ।
ਆਹ ਦੇਖੋ ਜੀ। ਅੱਛਾ ਠੀਕ ਆ ਭਾਜੀ, ਹੁਣ ਇਹਦੀ ਡਾਈਟ ਦੀ ਗੱਲ ਕਰ ਲਈਏ ਆਪਾਂ। ਮੰਨ ਲਓ ਵੀ ਕੀ ਡਾਈਟ ਪਲਾਨ ਦਾ ਰਿਹਾ ਅੱਜ ਤੱਕ, ਕੀ ਡਾਈਟ ਇਹਨੂੰ ਦਿੱਤੀ ਆ, ਕਿਸ ਤਰ੍ਹਾਂ, ਕਿਉਂਕਿ ਜਿਸ ਕਿਸਾਨ ਵੀਰ ਨੇ, ਫਾਰਮਰ ਵੀਰ ਨੇ, ਹੋ ਸਕਦਾ ਵੀ ਬਹੁਤਾ ਪਾਰਖੂ ਵੀਰ ਇਹਨੂੰ ਲੈ ਜੇ, ਹੋ ਸਕਦਾ ਵੀ ਅਣਜਾਣ ਬੰਦੇ ਦਾ ਮਨ ਕਰ ਜੇ ਉਹ ਵੀ ਲੈ ਕੇ ਜਾਵੇ।
ਹਾਂਜੀ। ਨਹੀਂ ਜੀ, ਵੇਖੋ ਜੀ, ਇਹਦੀ ਜਿਹੜੀ ਡਾਈਟ ਆ ਉਹ ਬਿਲਕੁਲ ਦੂਜੇ ਪਸ਼ੂਆਂ ਦੇ ਨਾਲ ਆ, ਬਰਾਬਰ ਹੈ।
ਹੂੰ
ਜੋ ਮੱਝਾਂ ਨੂੰ ਦੇਈਦਾ ਵਾ ਉਹੀ ਇਹ ਦਾਣਾ ਛਕਦਾ ਵਾ, ਚੋਖਰ ਵਗੈਰਾ ਜੇ ਘਿਓ ਵਗੈਰਾ ਜੋ ਵੀ ਸਾਨੂੰ ਚੰਗਾ ਲੱਗਦਾ, ਮੌਸਮ ਦੇ ਹਿਸਾਬ ਨਾਲ ਜੋ ਵੀ ਇਹਨੂੰ ਦਿੱਤਾ ਜਾਂਦਾ।
ਹਾਂਜੀ ਹਾਂ ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਬਹੁਤਾ ਕੋਈ ਜ਼ਿਆਦਾ ਕੋਈ ਹੈ ਨਹੀਂ ਵੀ ਆਪਾਂ ਬਹੁਤ ਹੀ ਜ਼ਿਆਦਾ ਖੁਰਾਕ ਨਹੀਂ ਦਿੰਦੇ।
ਬਿਲਕੁਲ। ਕਿਉਂਕਿ ਇੱਕ ਪਾਲਣਾ ਦੀ ਜਿਹੜੀ ਪਾਲਣਾ ਹੈ ਜੀ, ਜਿਹੜੀ ਸਾਂਭ ਸੰਭਾਲ ਆ, ਜਿਹੜੀ ਦੀ ਕੇਅਰ ਦੀ ਗੱਲ ਕਰ ਲਈਏ, ਬਹੁਤ ਚੰਗੀ ਸੋਹਣੀ ਸੁਥਰੀ ਤੁਹਾਡੀ ਕੇਅਰ ਆ, ਵੀ ਮਾਲੀ ਪੂਰੀ ਕੇਅਰ ਦੇ ਵਿੱਚ ਪਲਿਆ ਹੋਇਆ।
ਹਾਂਜੀ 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 ਬਾਕੀ ਸ਼ੌਂਕ ਦਾ ਮੁੱਲ ਨਹੀਂ ਜੀ ਕੋਈ, ਸ਼ੌਂਕ ਕਰਕੇ ਮਾਲੀ ਪਲਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ
ਸੋ ਬਾਕੀ ਜਿਹੜੇ ਮੇਰੇ ਦੋਸਤੋ ਝੋਟੇ ਰੱਖਦੇ ਨੇ, ਜਿਨ੍ਹਾਂ ਨੇ ਮਾਲੀ ਰੱਖੇ ਨੇ, ਉਹਨਾਂ ਨੂੰ ਭਲੀ ਭਾਂਤ ਜਿਹੜੇ ਦੋਸਤੋ ਪਤਾ ਹੈ ਵੀ ਇਹ ਐਸੀ ਸਿਹਤ ਬਣਾਉਣੀ ਮਾਲੀਆਂ ਦੀ ਕੋਈ ਸੌਖੀ ਨਹੀਂ ਪਈਗੀ। ਸੋ ਫਿਲਹਾਲ ਬਾਕੀ ਬਿਲਕੁਲ ਜੈਡ ਬਲੈਕ ਆ ਤਾਂ ਆਪਾਂ ਕਹਿ ਸਕਦੇ, ਪੂਛ ਵੀ ਭਾਜੀ ਮੈਨੂੰ ਲੱਗਦਾ ਕਾਲੀ ਜਾਂਦੀ ਸ਼ਾ।
ਬਿਲਕੁਲ ਜੀ ਬਿਲਕੁਲ।
ਆਹ ਲਓ ਜੀ, ਆਹ ਕਰੋ ਚੈੱਕ ਵੀ, ਠੀਕ ਆ। ਆਹ ਦੋਸਤੋ ਕਰੋ ਚੈੱਕ ਵੀ ਪੂਛ ਵੀ ਬਿਲਕੁਲ ਕਾਲੀ ਆ, ਮੱਥੇ ਤੋਂ ਲੈ ਕੇ ਪੂਛ ਤੱਕ ਜਿਹੜਾ ਦੋਸਤੋ ਇੱਕ ਵੀ ਵਾਲ ਤੁਹਾਨੂੰ ਵਾਈਟ ਨਹੀਂ ਮਿਲੂਗਾ। ਜੈਡ ਬਲੈਕ ਮਾਲੀ ਆਪਾਂ ਇਸ ਨੂੰ ਕਹਿ ਸਕਦੇ ਹਾਂ। ਆਹ ਦੇਖੋ, ਠੀਕ ਆ। ਅੱਛਾ ਭਾਜੀ, ਇੱਕ ਕੀਮਤ ਹੁੰਦੀ ਆ, ਕਿੰਨਾ ਕੁ ਮਾਰਜਨ ਰੱਖਿਆ, ਕੀ ਹਿਸਾਬ ਕਿਤਾਬ, ਮੁੱਲ ਕੀ ਡਿਮਾਂਡ ਕਰਦੇ ਪਏ ਆ?
ਵੇਖੋ ਜੀ, ਡਿਮਾਂਡ ਤਾਂ ਇਹਦੀ ਅਸੀਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਕਰਦੇ ਹਾਂ ਜੀ, ਬਾਕੀ ਮੌਕੇ 'ਤੇ ਮਾਣ ਤਾਣ।
ਹਾਂਜੀ, ਇੱਕ ਲੱਖ ਪੰਦਰਾਂ।
ਹਾਂਜੀ
ਤੇ ਇਹ ਨਹੀਂ ਜਾਇਜ਼ ਹੀ ਬਾਈ, ਮੈਂ ਇਹ ਨਹੀਂ ਕਹਿ ਰਿਹਾ ਵੀ ਨਜਾਇਜ਼ ਕਰੋ, ਪਰ ਮੈਂ ਨਾ ਵੀ ਬਿਲਕੁਲ ਜਾਇਜ਼ ਜਿਹਾ ਮੁੱਲ ਹੀ ਆ। ਜਿੱਡਾ ਮਾਲੀ ਆ ਤੁਹਾਡਾ ਉਹਦੇ ਹਿਸਾਬ ਨਾਲ ਵੇਖੀਏ ਤਾਂ ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ ਉਹ ਤੁਸੀਂ ਸ- ਬਾਹਰ ਵੇਖੋ, ਬਾਜ਼ਾਰ 'ਚ ਰਹਿੰਦੇ ਜੋ, ਇਹਨਾਂ ਇਹਨੂੰ ਪਾਲਣ 'ਤੇ ਵੀ ਖਰਚਾ ਆਇਆ ਵਾ।
ਬਿਲਕੁਲ ਜੀ। ਹੂੰ ਇੱਕ ਲੱਖ ਪੰਦਰਾਂ ਬਾਈ ਜੀ ਤੁਸੀਂ ਮੰਗਿਆ, ਮੈਨੂੰ ਲੱਗਦਾ ਵੀ ਇੱਕ ਲੱਖ ਪੰਦਰਾਂ ਜੇਕਰ ਆਪਾਂ ਅੱਜ ਦੀ ਕੇਅਰ ਦੀ ਗੱਲ ਕਰ ਲਈਏ ਚੌਂ ਪੰਜਾਂ ਸਾਲਾਂ ਦੀ, ਤਿੰਨਾਂ ਚੌਂ ਸਾਲਾਂ ਦੀ, ਤੇ ਤੇ ਉੱਤੇ ਵੀ ਬਹੁਤ ਪੈਸਾ ਅਕਸਰ ਡਾਈਟ ਖਵਾਈ ਆ।
ਅਤੇ ਫਿਰ ਰਾਜ ਭਾਜੀ ਇਹ ਪੱਲਿਓ ਪੈਂਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਕੋਈ ਜ਼ਿਆਦਾ ਨਹੀਂ ਮੰਗੇ।
ਬਾਕੀ ਚਲੋ ਇੰਨੀ ਕੁ ਜ਼ਰੂਰ ਸਹੂਲਤ ਹੈਗੀ ਆ, ਕੋਈ ਦੋ ਲੱਖ ਨਹੀਂ ਦੋਸਤੋ, ਕੋਈ ਢਾਈ ਲੱਖ ਨਹੀਂ ਗਾ, ਬਿਲਕੁਲ ਵਾਜਬ ਰੇਟ। ਮੈਂ ਤਾਂ ਕਹੂੰਗਾ ਵੀ ਅੱਗੇ ਤੁਹਾਡੀ ਬਰੀਡ ਦੇ ਵਿੱਚ, ਨਸਲ ਦੇ ਵਿੱਚ ਇਸ ਮਾਲੀ ਨੇ ਵਾਧਾ ਕਰਨਾ। ਤੇ ਇੱਕ ਲੱਖ ਪੰਦਰਾਂ ਹਜ਼ਾਰ ਜਿਹੜੀ ਦੋਸਤੋ ਇਸ ਮਾਲੀ ਦੀ ਕੀਮਤ ਆ, ਠੀਕ ਆ। ਤੇ ਕੀਮਤ ਜਿਹੜੀ ਦੋਸਤੋ ਵੈਸੇ ਚਲੋ ਕੋਈ ਮਤਲਬ ਕਿ ਪਸ਼ੂ ਜ਼ਿਆਦਾ ਰੱਖ ਰਖਾਅ ਤੋਂ ਕਰਕੇ ਵੀ ਜਿਹੜੇ ਆਪਣੇ ਫਾਰਮਰ ਵੀਰ ਨੇ ਕਈ ਵਾਰ ਸਲਾਹ ਜਿਹੜਾ ਆਪਣਾ ਦੋਸਤੋ ਇਰਾਦਾ ਬਣ ਜਾਂਦਾ, ਪਰ ਨੋਰਮਲੀ ਇਸ ਮਾਲੀ ਦੀ ਕੋਈ ਕੀਮਤ ਨਹੀਂ ਹੁੰਦੀ ਗੀ। ਜਦੋਂ ਇੰਨੀ ਪਾਲਣਾ ਪੋਸ਼ਣਾ ਕਰਕੇ ਆਪਾਂ ਮਾਲੀ ਸਾਂਭ ਸਾਂਭਿਆ ਹੋਵੇ ਤੇ ਐਡਾ ਵੱਡਾ ਕੀਤਾ ਹੋਵੇ, ਕੱਦ ਕਾਠ ਦਾ ਤੁਸੀਂ ਵੇਖੋਗੇ ਤੇ ਪੂਰਾ ਬਰੀਡ ਦੇ ਵਿੱਚ ਫੁੱਲ ਬਟਾ ਫੁੱਲ ਆ। ਅਰਜੁਨ ਕੂੰਗੜ ਦਾ ਬੱਚਾ, ਠੀਕ ਹੈ ਜੀ। ਇੱਕ ਲੱਖ ਪੰਦਰਾਂ ਹਜ਼ਾਰ ਜਿਹੜੀ ਦੋਸਤੋ ਇਹਦੀ ਕੀਮਤ ਆ। ਜ਼ਰੂਰ ਤੁਸੀਂ ਖਰੀਦ ਸਕਦੇ ਹੋ ਤੇ ਘਰੇ ਆ ਕੇ ਵੇਖ ਸਕਦੇ ਹੋ। ਖਾਸ ਤੌਰ ਤੇ ਜਿੰਨਾ ਮਾਲੀ ਤੁਹਾਨੂੰ ਦਿਖਾਇਆ ਗਿਆ ਦੋਸਤੋ, ਬਿਲਕੁਲ ਓਡਾ ਮਾਲੀ ਤੁਹਾਨੂੰ ਮਿਲੂਗਾ ਕੱਦ ਕਾਠੀ ਵੱਲੋਂ ਪਾਸਿਓਂ। ਤੇ ਆਹ ਪੁੱਠਾ ਪੱਠਾ ਤੁਸੀਂ ਇੱਕ ਵਾਰੀ ਫੇਰ ਵੇਖੋ,
ਘਰੇਲੂ ਬੰਦਿਆਂ ਨੂੰ ਮਿਲੂਗਾ ਜੀ।
ਠੀਕ ਆ। ਤੇ ਸਭ ਤੋਂ ਵੱਡੀ ਗੱਲ ਆ ਦੋਸਤੋ, ਇੱਕ ਘਰੇਲੂ ਵੀਰਾਂ ਦੇ ਕੋਲ ਆ, ਕੋਈ ਪਸ਼ੂ ਵਪਾਰ ਦਾ ਕੰਮ ਨਹੀਂ ਆ ਵੀਰਾਂ ਦਾ। ਤੇ ਇੱਕ ਹੁੰਦਾ ਸੇਲ ਪਰਚੇਜ ਵਾਲੇ ਪਸ਼ੂ ਵੀ ਰੱਖੇ ਹੁੰਦੇ ਆ, ਪਰ ਕਿਸੇ ਤਰ੍ਹਾਂ ਦਾ ਜਿਹੜਾ ਦੋਸਤੋ ਸੇਲ ਪਰਚੇਜ ਵਾਲਾ ਕੰਮ ਨਹੀਂ ਗਾ, ਘਰੇਲੂ ਵੀਰ ਨੇ। ਤੇ ਪਸ਼ੂ ਜਿਹੜੇ ਮੈਂ ਤੁਹਾਨੂੰ ਨੋਰਮਲੀ ਵੀ ਇੱਕ ਕੈਮਰਾ ਮਾਰ ਕੇ ਦਿਖਾ ਦਿੰਦਾ, ਜ਼ਿਆਦਾਤਰ ਦੋਸਤੋ ਬਿਲਕੁਲ ਘਰੇਲੂ ਪਸ਼ੂ ਆ, ਵੇਖ ਸਕਦੇ ਹੋ ਤੁਸੀਂ। ਵਹਿੜਾਂ ਮੱਝਾਂ ਜਿੰਨੀਆਂ ਵੀ ਸ਼ੌਂਕੀਆ ਤੌਰ ਤੇ ਪਸ਼ੂ ਰੱਖੇ ਆ, ਡੇਅਰੀ ਦਾ ਕੰਮ ਆ ਖਾਸ ਤੌਰ ਤੇ, ਠੀਕ ਆ। ਹਾਂਜੀ ਹਾਂਜੀ। ਤੇ ਇਹ ਆਪਣੇ ਨਾਲ ਕੁਝ ਭਾਜੀ ਵੱਡੇ ਬੈਠੇ ਆਪਣੇ, ਬਿਲਕੁਲ ਲਾਣੇਦਾਰ ਕਹਿ ਲਈਏ ਆਪਾਂ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਸਿਹਤਾਂ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਅੱਛਾ, ਆਪਣਾ ਨਾਮ ਦੱਸ ਦਿਓ ਜੀ।
ਹਾਂ, ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਠੀਕ ਆ।
ਹਾਂਜੀ।
ਤੇ ਇਹ ਸਰਦਾਰ ਸਾਹਿਬ ਨੇ ਮੇਨ ਮੋਢੀ ਨੇ। ਤੇ ਇੱਧਰ ਵੀਰ ਆ ਗਿਆ ਆਪਣਾ। ਸਤਿ ਸ਼੍ਰੀ ਅਕਾਲ ਵੀਰੇ, ਸੰਗਦੇ ਜੇ ਫਿਰਦੇ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਨਹੀਂ, ਸੰਗਣਾ ਕਿਹੜੀ ਗੱਲਾਂ ਦੀ।
ਅੱਛਾ, ਕੀ ਨਾਮ ਵੀਰ ਆਪਣਾ?
ਜਗਰਾਜ ਸਿੰਘ।
ਜਗਰਾਜ ਵੀਰ, ਠੀਕ ਆ।
ਹਾਂਜੀ ਹਾਂ।
ਤੇ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਇਹ ਜਿਹੜੇ ਦੋਸਤੋ ਆਪਣੇ ਵੀਰ ਸੀਗੇ, ਪਰਿਵਾਰਕ ਮੈਂਬਰ ਨੇ ਨਾਲ। ਤੇ ਭਾਜੀ ਬਿਲਕੁਲ ਨੰਬਰ ਜਿਹੜੇ ਆਪਾਂ ਲੈ ਲੈਂਦੇ ਹਾਂ, ਜਿਨ੍ਹਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੈ। ਹਾਂਜੀ ਭਾਜੀ, ਇੱਕ ਸੰਪਰਕ ਨੰਬਰ ਆਪਣੇ ਦੇ ਦਈਏ ਜੀ।
ਨੜਿਨਵੇਂ ਇੱਕ ਅਠਤਾਲੀ ਅਠੱਤੀ ਦੋ ਚਾਲੀ,
ਹਾਂਜੀ, ਨੜਿਨਵੇਂ ਇੱਕ ਸੌ ਅਠਤਾਲੀ ਅਠੱਤੀ ਦੋ ਸੌ ਚਾਲੀ।
ਅਠੱਤੀ ਦੋ ਚਾਲੀ। ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਲਗਾਤਾਰ ਆਪਾਂ ਡਿਸਪਲੇ ਤੇ ਚੱਲਦੇ ਕਰਦੇ ਨੇ ਆ, ਸਕਰੀਨ ਤੇ ਚੱਲਦੇ ਕਰਦੇ ਨੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਓਨਰ ਦੇ ਨਾਲ, ਮਾਲਕ ਦੇ ਨਾਲ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹਨਾਂ ਮੰਗੀ।